ਸਿਰੀਰਾਗੁ ਮਹਲਾ ਪੰਜਵਾਂ। ਪੈ ਪਾਇ ਮਨਾਈ ਸੋਇ ਜੀਉ। ਸਤਿਗੁਰ ਪੁਰਖਿ ਮਿਲਾਇਆ ਤਿਸੁ ਜੇਵਡੁ ਅਵਰੁ ਨ ਕੋਇ ਜੀਉ। ਰਹਾਉ। ਗੋਸਾਈ ਮਿਹੰਡਾ ਇਠੜਾ। ਅੰਮ ਅੰਬੇ ਥਾਵਹੁ ਮਿਠੜਾ। ਭੈਣ ਭਾਈ ਸਭਿ ਸਜਣਾ ਤੁਧੁ ਜੇਹਾ ਨਾਹੀ ਕੋਇ ਜੀਉ। ਤੇਰੈ ਹੁਕਮਿ ਸਾਵਣੁ ਆਇਆ, ਮੈ ਸਤ ਕਾ ਹਲੁ ਜੋਆਇਆ। ਨਾਉ ਬੀਜਨਿ ਲਗਾ ਆਸ ਕਰ, ਹਰਿ ਬੋਹਲ ਬਖਸੁ ਜਮਾਇ ਜੀਉ। ਹਉ ਗੁਰ ਮਿਲਿ ਇਕੁ ਪਛਾਣਦਾ, ਦੂਆ ਕਾਗਲਿ ਚਿਤਿ ਨ ਜਾਣਦਾ। ਹਰਿ ਇਕ ਤੇ ਕਾਰੇ ਲਾਇਨਿ, ਜਿਉ ਪਾਵੈ ਤਿਵੈ ਨਿਬਾਹਿ ਜੀਉ। ਤੁਸੀ ਭੋਗਿਓ ਭੁੰਚੋ ਪਾਇਓ, ਗੁਰ ਦੀ ਬਾਣ ਕਵਾਇ ਪਹਿਨਾਇਓ। ਹਉ ਹੋਆ ਮਾਹਰ ਪਿੰਡ ਦਾ, ਬਨਿ ਆਧੇ ਪੰਜ ਸਰੀਕ ਜੀਉ। ਹਉ ਆਇਆ ਸਾਮੈ ਤੇ ਹੰਢਿਆ, ਪੰਜ ਕਿਰਸਾਨ ਮੋ ਚੇਰੇ ਮੈ ਹੰਢਿਆ। ਕੰਨ ਕੋਇ ਕੱਢ ਨ ਹੰਘਈ, ਨਾਨਕ ਬੂਠਾ ਘੁੱਗ ਗਿਰਾਉ ਜੀਉ। ਹਉ ਵਾਰੀ ਘੁੰਮਾ ਜਾਵਦਾ, ਇਕ ਸਾਹਾ ਤੁਧੁ ਧਿਆਇਂਦਾ। ਊਜੜ ਥੇਹ ਵਸਾਇਓ, ਹਉ ਤੁਧੁ ਵਿਟੋਂ ਕੁਰਬਾਨ ਜੀਉ। ਹਰਿ ਇਠੈ ਨਿਤ ਧਿਆਇਂਦਾ, ਮਨਿ ਚਿੰਦੀ ਸੋ ਫਲ ਪਾਇਂਦਾ। ਸਭੇ ਕਾਜੁ ਸਵਾਰੀਅਨਿ, ਲਾਹਿਅਨਿ ਮਨ ਕੀ ਭੁਖ ਜੀਉ। ਮੈ ਛਡਿਆ ਸਭੋ ਧੰਧੜਾ, ਗੋਸਾਈ ਸੇਵੀ ਸੱਚੜਾ। ਨਉ ਨਿਧਿ ਨਾਮ ਨਿਧਾਨ, ਹਰਿ ਮੈ ਪੱਲੇ ਬੱਧਾ ਛਿਕ ਜੀਉ। ਮੈਂ ਸੁਖੀ ਹੂੰ ਸੁਖ ਪਾਇਆ, ਗੁਰ ਅੰਤਰ ਸਬਦ ਵਸਾਇਆ। ਸਤਿਗੁਰ ਪੁਰਖ ਵਿਖਾਲਿਆ, ਮਸਤਕ ਧਰ ਕੈ ਹੱਥ ਜੀਉ। ਮੈ ਬਧੀ ਸਚੁ ਧਰਮ ਸਾਲ ਹੈ, ਗੁਰ ਸਿੱਖਾ ਲੈਂਦਾ ਭਾਲ ਕੈ। ਪੈਰ ਧੋਵਾਂ ਪੱਖਾ ਫੇਰਦਾ, ਤਿਸ ਨਿਵ ਲੱਗਾ ਪਾਇ ਜੀਉ। ਸੁਣ ਗੱਲਾਂ ਗੁਰ ਪੈ ਆਇਆ, ਨਾਮ ਦਾਨ ਇਸਨਾਨ ਦ੍ਰਿੜਾਇਆ। ਸਭ ਮੁਕਤ ਹੋਆ ਸੈਸਾਰੜਾ, ਨਾਨਕ ਸੱਚੀ ਬੇੜੀ ਚਾੜ੍ਹ ਜੀਉ। ਸਭ ਸ੍ਰਿਸਟਿ ਸੇਵੈ ਦਿਨੁ ਰਾਤਿ ਜੀਉ। ਦੇ ਕੰਨ ਸੁਣੈ ਅਰਦਾਸ ਜੀਉ। ਠੋਕ ਵਜਾਇ ਸਭ ਡਿਠਿਆਂ, ਤੁਸ ਆਪੇ ਲਈਅਨਿ ਛਡਾਇ ਜੀਉ। ਹੁਣਿ ਹੁਕਮੁ ਹੋਆ ਮਿਹਰਵਾਣ ਦਾ, ਭੈ ਕੋਇ ਨ ਕਿਸੈ ਰਿਆਣ ਦਾ। ਸਭ ਸੁਖਾਲੀ ਵੁਠੀਆਂ, ਏ ਹੋਆ ਹਲੀਮੀ ਰਾਤ ਜੀਉ। ਝਿੰਮਿ ਝਿੰਮਿ ਅੰਮ੍ਰਿਤੁ ਵਰਸਦਾ, ਬੋਲਾਇਆ ਬੋਲੀ ਖਸਮ ਦਾ। ਬਹੁ ਮਾਣ ਕੀਆ ਤੁਧੁ ਉਪਰੇ, ਤੂੰ ਆਪੇ ਪਾਇ ਥਾਇ ਜੀਉ। ਤੇਰਿਆ ਭਗਤਾ ਭੁਖ ਸਦ ਤੇਰੀਆ, ਹਰਿ ਲੋਚਾ ਪੂਰਨ ਮੇਰੀਆਂ। ਦੇਹੁ ਦਰਸ ਸੁਖ ਦਾਤਿਆ, ਮੈਂ ਗਲ ਵਿਚ ਲੇਹੁ ਮਿਲਾਇ ਜੀਉ। ਤੁਧੁ ਜੇਵਡ ਅਵਰ ਨ ਭਾਲਿਆ, ਤੂੰ ਦੀਪ ਲੋਆਂ ਪਇਆਲਿਆ। ਤੂੰ ਥਾਨਿ ਥਨੰਤਰ ਰਵ ਰਹਿਆ, ਨਾਨਕ ਭਗਤਾ ਸੱਚ ਆਧਾਰ ਜੀਉ। ਹਉ ਗੋਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲ ਉਚ ਦੁਮਾਲੜਾ। ਸਭ ਹੋਈ ਛਿੰਝ ਇਕੱਠੀਆਂ, ਦਈ ਬੈਠਾ ਵੇਖੈ ਆਪ ਜੀਉ।
ਵਾਤ ਵਜਨਿ ਟੰਮਕ ਭੇਰੀਆ, ਮਲ ਲੱਥੇ ਲੈਂਦੇ ਫੇਰੀਆਂ। ਨੇਤੇ ਪੰਜ ਜੁਆਨ ਮੈਂ ਗੁਰ ਥਾਪੀ ਦਿੱਤੀ ਕੰਡ ਜੀਉ। ਸਭ ਇਕੱਠੇ ਹੋਇ ਆਇਆ, ਕਰ ਜਾਸਨ ਵਟ ਵਟਾਇਆ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਉ। ਤੂੰ ਵਰਨਾ ਚਿਹਨਾ ਬਾਹਰਾ, ਹਰਿ ਦਿਸੈ ਹਾਜ਼ਰ ਜ਼ਾਹਰਾ। ਸੁਣ ਸੁਣ ਤੁਝੈ ਧਿਆਇਂਦੇ, ਤੇਰੇ ਭਗਤ ਰਤੇ ਗੁਣ ਤਾਸ ਜੀਉ। ਮੈਂ ਜੁਗ ਜੁਗ ਦਏ ਸੇਵੜੀ, ਗੁਰ ਕੱਟੀ ਮਿਹਡੀ ਜੀਵੜੀ। ਹਉ ਬਹੁੜ ਛਿੰਝ ਨਾ ਨਚੂੰ, ਨਾਨਕ ਅਉਸਰ ਲੱਧਾ ਭਾਲ ਜੀਉ।